ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 99144 ਤੇ 6394।
ਠੀਕ ਆ। ਤੇ ਪਿੰਡ ਚਾਟੀਵਿੰਡ
ਪਿੰਡ ਵੀ ਜੀ ਆਪਣਾ ਚਾਟੀਵਿੰਡ ਤੇ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਆ।
ਤੇ
ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪੈਂਦਾ ਆਪਣਾ ਪਿੰਡ।
ਫਾਟਕ ਦੇ ਲਾਗੇ ਬਿਲਕੁਲ ਹੈ ਨਾ? ਠੀਕ ਆ। ਤੇ ਦੋ ਹੀ ਅੱਜ ਫਿਰ?
ਹਾਂਜੀ, 2000 ਰੁਪਏ ਜੀ।
ਚਲੋ ਫਿਰ ਸ਼ੁਰੂਆਤ ਬੱਚੇ ਵਾਲੀ ਤੋਂ ਕਰ ਲਈਏ ਆਪਾਂ। ਕਿੰਨੇ ਕੁ ਚਿਰ ਹੋ ਗਿਆ ਜਿਹਨੇ ਸੂਈ?
ਇਹਨੂੰ ਵੀ ਜੀ ਕੋਈ 20-25 ਦਿਨਾਂ ਦਾ ਬੱਚਾ ਕੋਈ ਮਹੀਨੇ ਦਾ ਲਾ ਦੇ।
ਆ ਮਹੀਨੇ ਦੇ ਲਾਗੇ ਜਿਹੜਾ ਮੰਨ ਕੇ ਚੱਲੀਏ ਆਪਾਂ, ਤੇ ਜੋ ਵੀ ਇਹ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ ਹੈਗਾ?
ਦੁੱਧ ਹਰਪ੍ਰੀਤ ਜੀ 9 ਕਿਲੋ ਹੋਊਗਾ ਇੱਥੇ ਹਰਪ੍ਰੀਤ ਜੀ, ਆਪਾਂ ਚਵਾ ਕੇ ਦੇਣੀ ਹੋਣੀ ਹਾਂ, ਸਾਫ ਸਫਾਈ ਬੜੀ।
ਪੱਕਾ ਦੁੱਧ 9 ਲੀਟਰ। ਤੋਰ ਦੋ ਫਿਰ ਇੱਕ ਵਾਰੀ। ਠੀਕ ਆ।
ਹਾਂ
ਮਹੀਨੇ ਦੇ ਲਾਗੇ ਬੰਨੇ ਆਪਾਂ ਮੰਨ ਕੇ ਚੱਲੀਏ ਜਿਹੜਾ ਸੂਈ ਨੂੰ ਹੋਇਆ ਵਾ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ।
ਹਰਪ੍ਰੀਤ ਜੀ ਠੰਡੀ ਠੰਡੀ, ਜਿੱਦਾਂ ਮਰਜ਼ੀ ਕੋਈ ਰੱਸੀ ਪਾ ਕੇ ਨਹੀਂ ਚੋਣੀ।
ਠੀਕ ਹੈ, ਤੋਰ ਦੋ ਫਿਰ। ਬਾਕੀ ਇਹ ਆ ਵੀ ਸਿੰਗ ਇਹਦੇ ਹੈਗੇ ਆ, ਪਰ ਤਿੱਖੇ ਨਹੀਂ ਆ ਗਾੜੀਆਂ।
ਆ ਨਿੱਕੇ ਨਿੱਕੇ ਹਰਪ੍ਰੀਤ ਜੀ। ਹਾਂਜੀ,
ਹਾਂ, ਦੇਖ ਸਕਦੇ।
ਚੋਣ ਚਾਣ ਬੜੀ, ਮਿੱਟੀ ਪੁੱਟ ਚਵਾਈ ਲੱਗੀ,
ਠੀਕ ਹੈ ਜੀ,
ਕੋਈ ਰੱਸੀ ਪਾਉਣ ਦੀ ਲੋੜ ਨਹੀਂ ਵੀਰ ਜੀ।
ਇਸ ਤਰ੍ਹਾਂ ਹੀ ਆ ਜਿਹੜੀ ਠੰਡੀ ਧੀਰੀ ਆ।
ਹਾਂਜੀ,
ਬਾਕੀ ਚਾਰੇ ਥਣਾਂ ਦਾ ਚਵਾ ਆਪਾਂ ਦੇਖ ਸਕਦੇ, ਸਾਫ਼ ਆ ਬਿਲਕੁਲ। ਬਾਕੀ ਮੇਨ ਵਾਧਾ ਇਹ ਭਾਵੇਂ ਠੰਡੀ ਧੀਰੀ ਆ, ਭਾਵੇਂ ਗਲੀ 'ਚ ਹੀ ਖਿਲਾਰ ਕੇ ਚਲੋ। ਬਾਕੀ ਇਹ ਕਿ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਖੜਨੀ ਆ ਇੱਥੋਂ ਹੀ, ਤੇ ਜਿਹੜਾ ਕੋਈ ਵੀਰ ਨਹੀਂ ਚਵਾਈ ਕਰਕੇ ਖੜਦਾ ਉਹਦੀ ਜ਼ਿੰਮੇਵਾਰੀ ਆ, ਆਪਣੀ ਜ਼ਿੰਮੇਵਾਰੀ ਤੇ ਖੜੇ। ਤੇ ਮੁੱਲ ਵੀਰ ਜੀ ਫਿਰ
ਇਹ ਹਰਪ੍ਰੀਤ ਜੀ 23,000 ਦੀ ਦੇ ਦੀ,
23,000 ਦੀ ਕਿ ਵਿੱਚੋਂ ਕਰ ਦਈਏ ਛੋਟ ਛਾਟ ਹੋਰ?
ਹਜ਼ਾਰ ਹੀ ਛੱਡਦਾ, 22 ਦੀ ਦਾ।
ਅੱਛਾ, 22 ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ ਮਾਨ?
ਹਾਂਜੀ, ਕਰਦਾ ਵੀ ਜੀ ਛੋਟ ਹਾਂਜੀ ਹਾਂਜੀ, ਇੱਥੇ ਹਰਪ੍ਰੀਤ ਜੀ ਚਵਾ ਦਾਂਗੇ ਦੋ ਟਾਈਮ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ। ਤੇ ਦੁੱਧ ਜਿਹੜਾ 9 ਲੀਟਰ ਘਰੋਂ ਦੋ ਟਾਈਮ ਚਵਾ ਦੋਗੇ? ਚਲੋ ਕੋਈ ਦੋ ਟਾਈਮ ਆਪਣੀ ਚੋ ਕੇ ਲੈ ਜੇ।
ਹਾਂਜੀ, ਸਾਫ ਸੂਫ ਹੈ ਹਰਪ੍ਰੀਤ ਜੀ, ਸਾਂਭਣ ਵਾਲੀ ਆ।
ਠੀਕ ਆ।
ਹਾਂ, ਦੋ 10 ਕਿਲੋ ਕਰ ਜੂ, 10-11 ਕਿਲੋ ਸਾਂਭਣ ਵਾਲੀ ਘਰ ਚ।
ਤੇ ਆਹ ਬੱਚੇ ਤੋਂ ਬਿਨਾਂ ਹੀ ਆ?
ਇਹਦੇ ਕੋਲ ਹਰਪ੍ਰੀਤ ਉਹ 6 ਕਿਲੋ ਜੀ।
ਅੱਛਾ, 6 ਕਿੱਲੋ ਹੈਗਾ ਦੁੱਧ।
ਹਾਂਜੀ, ਇਹ ਚੈੱਕ ਪਾਸ ਕਰਾਉਣ ਵਾਲੀ ਹਰਪ੍ਰੀਤ ਜੀ, ਆਪਾਂ ਖਾਲੀ ਕਰਕੇ ਦਾਂਗੇ।
ਠੀਕ ਹੈ। ਚੈੱਕ ਪਾਸ ਨਹੀਂ ਕਰਾਈ।
ਹਾਂ, ਇਹ ਚੈੱਕ ਨਹੀਂ ਕਰਾਈ, ਘਰ ਆਏ 2.5 ਕੁ ਮਹੀਨੇ ਦੱਸ ਦੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਆਜੋ, ਲੈ ਆਓ ਜੀ।
ਬਹੁਤ ਚੰਗੀ ਹਰਪ੍ਰੀਤ ਜੀ, ਸਾਫ ਸੂਈ ਬੜੀ ਠੰਡੀ ਠੰਡੀ ਆ, ਕੋਈ ਗੱਲਬਾਤ ਨਹੀਂ, ਚੁੱਕ ਲਾ।
ਲੈ ਜਾਓ। ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ 15,000 ਦੀ ਦੇ
ਅੱਛਾ, 15,000 ਦੀ।
ਹਾਂਜੀ।
ਤੇ ਮੌਕੇ ਤੇ ਮਾਣ ਤਾਨ ਹੋਰ ਕਰ ਦੋਗੇ?
ਤੇ 13 ਦੀ ਦੇ ਦਾਂ ਹਰਪ੍ਰੀਤ ਜੀ।
ਅੱਛਾ, ਜੈਸ ਨੋ 13,000 ਦੀ।
ਹਾਂਜੀ, 13 ਦੀ ਦੇ ਦਾਂ।
ਤੇ ਦੁੱਧ ਜਿਹੜਾ ਵਾ 6 ਲੀਟਰ ਚਵਾ ਦਾ ਕੋਈ।
ਜਾਂ ਤਾਂ ਹਰਪ੍ਰੀਤ ਜੀ ਗੱਭਣ ਨਿਕਲ ਆਈ ਤਾਂ ਫਿਰ ਗੱਭਣ ਦਾ ਭਾਅ ਹੋਰ ਹੋਊਗਾ, ਨਹੀਂ ਤੇ 13,000 ਦੀ ਦੁੱਧ 6 ਕਿਲੋ।
ਅੱਛਾ, ਜਿਹੜੀ ਚੈੱਕ ਪਾਸ ਤੋਂ ਬਿਨਾਂ ਹਨਾ, ਤੇ ਅਜੇ ਚੈੱਕ ਤੁਸੀਂ ਕਰਾਈ ਨਹੀਂ।
ਹਾਂਜੀ, ਅਜੇ ਚੈੱਕ ਨਹੀਂ ਕਰਾਈ ਡਾਕਟਰ ਨਾਲ, 6 ਕਿਲੋ।
ਠੀਕ ਆ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਹੋਈ ਜੀ।
ਠੀਕ ਹੈ ਜੀ। ਬਾਕੀ ਦੋਵੇਂ ਸੂਈਆਂ ਵਾ, ਆਪਣੇ ਇੱਥੋਂ ਚਵਾਈ ਕਰਕੇ ਖੜੋ, ਭਾਵੇਂ ਜ਼ਿਆਦਾ ਦੁੱਧ ਵਾਲੀ ਤੇ ਭਾਵੇਂ ਥੋੜੇ ਦੁੱਧ ਵਾਲੀ ਆ, ਉਹ ਜ਼ਿੰਮੇਵਾਰੀ ਤੁਹਾਡੀ ਆ।